ਸਵਾਗਤ ਕਰਦਾ ਹਾਂ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਦੇ ਇਸ ਰਿਲੀਜੀਅਸ ਸੈਗਮੈਂਟ ਵਿੱਚ। ਅੱਜ ਦੇ ਸੈਗਮੈਂਟ ਵਿੱਚ ਤੁਹਾਡੀ ਮੁਲਾਕਾਤ ਕਰਾਵਾਂਗੇ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸਭਰਾ ਨਾਲ, ਜਿਹੜੇ ਕਿ ਪੰਥ ਦੇ ਪ੍ਰਸਿੱਧ ਕਥਾਵਾਚਕ ਨੇ, ਦੁਨੀਆ ਭਰ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ ਅਤੇ ਲੋਕਾਂ ਦੇ ਵਿੱਚ ਜੋ ਗੁਰਮਤਿ ਦੇ ਅਸੂਲ ਹਨ ਉਹਨਾਂ ਨੂੰ ਦ੍ਰਿੜ ਕਰਵਾ ਰਹੇ ਹਨ। ਅੱਜ ਦਾ ਵਿਸ਼ਾ ਜਿਸ ਦੇ ਬਾਰੇ ਨਾਲ ਅਸੀਂ ਗੱਲਬਾਤ ਕਰਾਂਗੇ ਉਹ ਇਹ ਹੈ ਕਿ ਕਰਮਕਾਂਡ ਤੋਂ ਸਾਨੂੰ ਪਤਾ ਹੈ ਗੁਰੂ ਨੇ ਵਰਜਿਤ ਕੀਤਾ, ਪਰ ਅੱਜ ਅਸੀਂ ਗੁਰਮਤਿ ਦੇ ਹੀ ਹੇਠ ਕਹਿ ਕੇ ਕਈ ਚੀਜ਼ਾਂ ਨੂੰ ਕਰਮਕਾਂਡ ਵਜੋਂ ਆਪਣੇ ਜੀਵਨ ਦਾ ਇੱਕ ਅੰਗ ਬਣਾ ਚੁੱਕੇ ਹਾਂ। ਪਹਿਲਾਂ ਅਸੀਂ ਦੇਖਦੇ ਸੀ ਕਿ ਘਰਾਂ 'ਚ ਤਸਵੀਰਾਂ ਹੁੰਦੀਆਂ ਸੀ, ਪਰ ਹੁਣ ਤਾਂ ਮੂਰਤੀਆਂ ਵੀ ਗੁਰੂ ਨਾਨਕ ਸਾਹਿਬ ਦੀਆਂ, ਹੋਰ ਗੁਰੂ ਗੋਬਿੰਦ ਸਿੰਘ ਜੀ ਦੀਆਂ ਅਤੇ ਹੋਰ ਗੁਰੂਆਂ ਦੀ ਅਸੀਂ ਬਣਾ ਕੇ ਉਹਨਾਂ ਨੂੰ ਘਰ ਵਿੱਚ ਸਜਾ ਬੈਠੇ ਹਾਂ। ਉਸ ਤੋਂ ਇਲਾਵਾ ਹੋਰ ਬਹੁਤ ਸਾਰੇ ਕਰਮਕਾਂਡ ਜਿਹੜੇ ਹਨ ਉਹ ਪ੍ਰਫੁੱਲਤ ਹੋ ਰਹੇ ਨੇ। ਇਹਦਾ ਕੀ ਕਾਰਨ ਹੈ, ਕਿਉਂ, ਕਿਵੇਂ ਇੱਥੇ ਇਸ ਨੂੰ ਰੋਕ ਸਕਦੇ ਹਾਂ, ਇਸ ਬਾਰੇ ਅਸੀਂ ਗੱਲਬਾਤ ਕਰਦੇ ਹਾਂ ਭਾਈ ਸਾਹਿਬ Bhai Harjinder Singh Sabrha ਨਾਲ। ਜੀ ਆਇਆਂ ਨੂੰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਸਿੰਪਲ ਵੇ ਆਫ ਲਾਈਫ ਸੀ ਸਿੱਖੀ ਜੀ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਜਿਹੜਾ ਕਨਸੈਪਟ ਦਿੱਤਾ ਗਿਆ, ਉਹਨੂੰ ਅਸੀਂ ਬਹੁਤ ਕੰਪਲਿਕੇਟ ਕਰਦੇ ਜਾ ਰਹੇ ਹਾਂ। ਅਸੀਂ ਜਦੋਂ ਵੀ ਕੋਈ ਗੱਲ ਕਰਦੇ ਹਾਂ ਤੇ ਅਸੀਂ ਹਮੇਸ਼ਾ ਹੀ ਇੱਕ ਮਤ ਵੱਲ ਪੁਆਇੰਟ ਆਊਟ ਕਰਕੇ ਕਹਿੰਦੇ ਹਾਂ ਜੀ ਉਹ ਇਹ ਕਰਦੇ ਨੇ, ਉਹ ਇਹ ਕਰਦੇ ਨੇ, ਪਰ ਅਸੀਂ ਭੁੱਲ ਜਾਂਦੇ ਕਿ ਅਸੀਂ ਕੀ ਕੁਝ ਅੱਜ ਕਰ ਰਹੇ ਹੈਗੇ ਹਾਂ। ਤੇ ਅੱਜ ਜਿਸ ਤਰ੍ਹਾਂ ਇੱਕ ਨਵਾਂ ਕਨਸੈਪਟ ਜੋ ਬੜੀ ਤਿੰਨ ਚਾਰ ਪੰਜ ਸਾਲਾਂ ਤੋਂ ਮੈਂ ਦੇਖ ਰਿਹਾ, ਇਹ ਬੜਾ ਭਾਰੂ ਹੁੰਦਾ ਜਾ ਰਿਹਾ ਸਾਡੇ ਕਿ ਅਸੀਂ ਘਰਾਂ ਦੇ ਵਿੱਚ ਹੀ ਮੂਰਤੀਆਂ ਲਿਆ ਕੇ ਰੱਖ ਲਈਆਂ ਅਤੇ ਅਸੀਂ ਉਹਨਾਂ ਨੂੰ ਐਜ਼ ਅ ਡੈਕੋਰੇਸ਼ਨ ਪੀਸ ਜਾਂ ਆਪਣੀ ਗੱਡੀਆਂ ਦੇ ਵਿੱਚ ਲਟਕਾ ਕੇ ਬੈਠੇ ਹਾਂ ਤੇ ਉਹ ਅਸੀਂ ਸਮਝਦੇ ਕਈ ਵਾਰ ਅਸੀਂ ਮੱਥੇ ਵੀ ਟੇਕਦੇ ਹਾਂ। ਮੈਂ ਕਈ ਵਾਰੀ ਥਾਵਾਂ ਤੇ ਦੇਖਿਆ ਹੋਇਆ, ਫੋਟੋਆਂ ਨੂੰ ਤਾਂ ਵੇਖਿਆ ਸੀ ਕਿ ਅੱਗੇ ਧੂਫਾਂ ਲਾ ਕੇ ਚਲਾਉਂਦੇ ਸੀ, ਪਰ ਉਹਨਾਂ ਮੂਰਤੀਆਂ ਦਾ ਵੀ ਜਿਹੜਾ ਕਨਸੈਪਟ ਆ ਗਿਆ, ਇਹਦੇ ਬਾਰੇ ਦੱਸੋ ਕਿ ਇਹ ਕੀ ਹੋ ਗਿਆ, ਸਿੱਖ ਕੌਮ ਨੂੰ ਕਿਉਂ ਨਹੀਂ ਸਮਝ ਸਕ ਰਹੀ ਸਿੱਖ ਕੌਮ?
ਪਹਿਲੀ ਗੱਲ ਇਹ ਜੀ, ਗੁਰੂ ਸਾਹਿਬ ਨੇ ਸਾਨੂੰ ਉਹ ਧਰਮ ਦਿੱਤਾ ਜਿਹਨੂੰ ਅਸੀਂ ਜੀ ਸਕੀਏ, ਮਹਿਸੂਸ ਕਰ ਸਕੀਏ। ਉਹ ਕੋਈ ਧਰਮ, ਉਹ ਉਹ ਧਰਮ ਜਿਹੜਾ ਵਾ ਕੋਈ ਕਥਾ ਕਹਾਣੀਆਂ ਜਾਂ ਇਸ ਤਰ੍ਹਾਂ ਦੀਆਂ ਪਰਾਲੌਕਿਕ ਗੱਲਾਂ ਜਿਹੜੀਆਂ ਕਿ ਸਾਡੇ ਦਾਇਰੇ, ਜ਼ਿੰਦਗੀ ਦੇ ਦਾਇਰੇ ਤੋਂ ਹੀ ਬਾਹਰ ਹੋਣ, ਉਹਨਾਂ ਦੀ ਗੱਲ ਗੁਰਮਤਿ ਨੇ ਐਕਸੈਪਟ ਹੀ ਨਹੀਂ ਕੀਤੀ। ਜਿਹੜੀ ਅਕਾਲ ਪੁਰਖ ਦੀ ਉਸਤਤ, ਉਹਦੇ ਗੁਣ, ਉਹਦੀ ਵਡਿਆਈ, ਉਸ ਬਾਬਤ ਜੋ ਕਿਹਾ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਪ੍ਰਚਲਿਤ ਕਥਾ ਕਹਾਣੀਆਂ ਤੋਂ ਬੜਾ ਹਟ ਕੇ ਕਿਹਾ ਜਿੱਥੋਂ ਤੱਕ ਮੂਰਤੀ ਪੂਜਾ ਦਾ ਕਨਸੈਪਟ ਆ, ਅਸੀਂ ਅੱਜ ਤੱਕ ਗੁਰਬਾਣੀ ਦੀ ਵਿਆਖਿਆ ਦੇ ਇਹ ਸ਼ਬਦਾਂ ਦੇ ਹਵਾਲੇ ਦੇ ਕੇ ਲੋਕਾਂ ਨੂੰ ਦੱਸਦੇ ਆ ਰਹੇ ਹਾਂ।
ਜੀ।
ਕਬੀਰ ਸਾਹਿਬ ਜੀ ਨੇ ਮੂਰਤੀ ਪੂਜਾ ਬਾਰੇ ਇਹ ਕਿਹਾ, ਨਾਮਦੇਵ ਸਾਹਿਬ ਨੇ ਇਹ ਕਿਹਾ, ਰਵਿਦਾਸ ਜੀ ਨੇ ਇਹ ਕਿਹਾ, ਧੰਨਾ ਜੀ ਨੇ ਇਹ ਕਿਹਾ, ਗੁਰੂ ਨਾਨਕ ਸਾਹਿਬ ਨੇ ਕਿਹਾ। ਜਦੋਂ ਅਸੀਂ ਇਹ ਪ੍ਰਚਾਰ ਕਰਦੇ ਤਾਂ ਅਸੀਂ ਇਹ ਸ਼ਬਦ ਲੋਕਾਂ ਨੂੰ ਦੱਸਦੇ। ਵੈਸੇ ਇੱਥੇ ਵੀ ਇੱਕ ਪ੍ਰੋਬਲਮ ਸਾਡੇ ਚ ਆ ਵੀ ਕਈ ਜਗ੍ਹਾ ਤੇ ਗੁਰਮਤਿ ਵਿਚਾਰ ਬੰਦ ਕਰ ਦਿੱਤੀ। ਉਹਦਾ ਰੀਜਨ ਆ ਵੀ ਜਦੋਂ ਬਾਣੀ ਨੂੰ ਵਿਚਾਰ ਵਿੱਚ ਲਿਆਉਂਦੇ ਆ ਅਸੀਂ ਤਾਂ ਸਾਡੇ ਕਈ ਭਰਮ ਟੁੱਟਦੇ ਨੇ ਤਾਂ ਸਾਡੇ ਵੀ ਪਾਜ ਖੁੱਲ ਜਾਂਦੇ ਨੇ।
ਜੀ,
ਤਾਂ ਉਸ ਵੇਲੇ ਫਿਰ ਅਸੀਂ ਕਹਿੰਦੇ ਨਹੀਂ ਜੀ, ਨਿਰੋਲ ਪਾਠ ਹੋਊਗਾ, ਬੜੀ ਮਰਿਆਦਾ ਨਾਲ ਹੋਊਗਾ, ਮੂੰਹ ਬੰਨ ਕੇ ਹੋਊਗਾ, ਇਹਦੀ ਕੋਈ ਵਿਚਾਰ ਨਹੀਂ ਹੋਊ। ਜਦੋਂ ਵਿਚਾਰ ਤੋਂ ਸਿੱਖ ਭੱਜਣ ਲੱਗ ਗਿਆ ਤਾਂ ਉੱਥੇ ਫਿਰ ਉਹ ਸਾਰੀਆਂ ਚੀਜ਼ਾਂ ਆਉਣੀਆਂ ਹੀ ਆਉਣੀਆਂ ਸਨ ਜਿਹੜੀਆਂ ਗੁਰਬਾਣੀ ਦੇ ਸਿਧਾਂਤ ਨਾਲ ਮੇਲ ਨਹੀਂ ਖਾਂਦੀਆਂ, ਕਿਉਂਕਿ ਜਿਹਦੀ ਵਿਚਾਰ ਹੀ ਨਹੀਂ ਹੋ ਰਹੀ ਜੋ ਪੜ੍ਹਿਆ ਜਾ ਰਿਹਾ, ਜੋ ਸੁਣਿਆ ਜਾ ਰਿਹਾ, ਬਹੁਤਾ ਸਾਡਾ ਰੁਝਾਨ ਇਹ ਆ ਵੀ ਅਸੀਂ ਗਏ, ਪ੍ਰਸ਼ਾਦ ਲਿਆ, ਮੱਥਾ ਟੇਕਿਆ, ਪਰਿਕਰਮਾ ਕੀਤੀ, ਜੋ ਸਾਨੂੰ ਉੱਥੇ ਬੈਠੇ ਹੋਏ ਲੋਕਾਂ ਨੇ ਮਰਿਆਦਾ ਦੱਸ ਦਿੱਤੀ ਅਸੀਂ ਉਹਨੂੰ ਫੋਲੋ ਕਰ, ਭਾਵੇਂ ਉਹ ਸਹੀ ਹੈ ਗੱਲ, ਆਮ ਬੰਦੇ ਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ।
ਠੀਕ।
ਤਾਂ ਉਹ ਪੈਸਾ ਖਰਚ ਕੇ ਧਰਮ ਲੈਣਾ ਚਾਹੁੰਦਾ, ਕੁਝ ਰਸਮਾਂ ਨਿਭਾ ਕੇ ਧਰਮੀ ਬਣਨਾ ਚਾਹੁੰਦਾ। ਉੱਥੇ ਬੈਠੇ ਹੋਇਆਂ ਨੂੰ ਪੈਸੇ ਦੀ ਤੇ ਮਰਿਆਦਾ ਸੁਣਾ ਸੁਣਾ ਕੇ ਉਹਦੀ ਗੱਲ ਕਰਨ ਦੀ, ਬਸ ਇੱਥੋਂ ਤੱਕ ਦੋਵਾਂ ਧਿਰਾਂ ਦਾ ਦਾਇਰਾ ਸੀਮਤ ਹੋ ਗਿਆ ਜਦੋਂ ਉਹਦੀ ਵਿਚਾਰ ਨਹੀਂ ਹੋ ਰਹੀ, ਫਿਰ ਉਹ ਚੀਜ਼ਾਂ ਸਾਡੇ ਅੰਦਰ ਇੰਟਰਫੇਅਰ ਕਰਨਗੀਆਂ ਹੀ ਕਰਨਗੀਆਂ, ਜਿਹੜੀਆਂ ਚੀਜ਼ਾਂ ਤੋਂ ਗੁਰਮਤ ਸਾਨੂੰ ਰੋਕ ਰਹੀ, ਕਿਉਂਕਿ ਸੁਚੇਤ ਨਹੀਂ ਰਵਾਂਗੇ ਅਸੀਂ, ਅਚੇਤ ਹੋ ਜਾਵਾਂਗੇ ਜਿੱਥੋਂ ਤੱਕ ਮੂਰਤੀ ਪੂਜਾ ਦਾ ਸੰਬੰਧ ਆ ਕਿ ਬਾਣੀ ਦੇ ਵਿੱਚ ਇਹ ਸਾਰਾ ਵੇਖੋ, ਇੰਨੇ ਇੰਨੇ ਅਖੰਡ ਪਾਠ ਲੜੀਆਂ ਚਲਾ ਕੇ ਅਸੀਂ ਕਰਦੇ ਹਾਂ, ਪਰ ਕਦੇ ਵੀ ਇਹ ਨਹੀਂ ਸੋਚਦੇ ਵੀ ਇਹਦੇ ਵਿੱਚ ਜੋ ਲਿਖਿਆ ਗਿਆ ਉਹਦੇ ਬਾਰੇ ਵੀ ਸਾਨੂੰ ਅਵੇਅਰ ਤੇ ਸੁਚੇਤ ਰਹਿਣਾ ਚਾਹੀਦਾ, ਕਿਤੇ ਇਹ ਨਾ ਹੋਵੇ ਇਹਦਾ ਇਹਨੂੰ ਪੜ੍ਹਦੇ ਹੋਇਆਂ ਵੀ ਅਸੀਂ ਉਹ ਸਾਰੇ ਕੰਮ ਕਰ ਬੈਠੀਏ ਜਿਹੜੇ ਗੁਰਬਾਣੀ ਨੇ ਮਨ੍ਹਾ ਕੀਤੇ ਨੇ, ਰੋਕੇ ਨੇ ਜਾਂ ਜਿਨ੍ਹਾਂ ਤੋਂ ਸਾਨੂੰ ਸੁਚੇਤ ਕੀਤਾ, ਬਚਣ ਦੀ ਪ੍ਰੇਰਣਾ ਕੀਤੀ।
ਜੀ। ਜੀ। ਜੀ,
ਮੂਰਤੀ ਕਿਸੇ ਵੇਲੇ ਪੱਥਰ ਦੀ ਸੀਗੀ ਤੇ ਭਗਤ ਸਾਹਿਬਾਨ ਨੇ, ਗੁਰੂ ਸਾਹਿਬਾਨ ਨੇ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ, ਉਹਨਾਂ ਨੇ ਸਾਨੂੰ ਸੁਚੇਤ ਕਰਦਿਆਂ ਸਮਾਜ ਨੂੰ ਇਨਸਾਨਾਂ ਚੋਂ ਰੱਬ ਵੇਖਣ ਦੀ ਸਾਨੂੰ ਪ੍ਰੇਰਣਾ ਕੀਤੀ।
ਹੂੰ ਠੀਕ।
ਕਿਉਂਕਿ ਜਦੋਂ ਇਨਸਾਨ ਇੱਕ ਜਗ੍ਹਾ ਤੇ ਰੱਬ ਨੂੰ ਮੰਨ ਲੈਂਦਾ, ਫਿਰ ਬਾਕੀਆਂ ਜਗ੍ਹਾ ਵੱਲੋਂ ਉਹ ਅਚੇਤ ਹੋ ਜਾਂਦਾ, ਉਹਦਾ ਧਿਆਨ ਹਟ ਜਾਂਦਾ।
ਹੂੰ ਹੂੰ
ਜਿਹੜਾ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ, ਇਹ ਗੁਰਬਾਣੀ ਨੇ ਸਾਨੂੰ ਸਿਧਾਂਤ ਸਮਝਾਇਆ। ਇਸ ਨਾਲ ਜੋੜਨ ਵਾਸਤੇ ਸਿੱਖ ਵਿਚਾਰਧਾਰਾ ਵਿੱਚ ਮੂਰਤੀ ਬਣਾਉਣਾ ਤੇ ਮੂਰਤੀ ਪੂਜਣਾ ਦੋਵਾਂ ਚੀਜ਼ਾਂ ਨੂੰ ਬਿਲਕੁਲ ਵੀ ਕਬੂਲ ਨਹੀਂ ਕੀਤਾ, ਇਹਨੂੰ ਹਾਸ਼ੀਏ ਤੇ ਕਰ ਦਿੱਤਾ, ਰੱਦ ਕਰ ਦਿੱਤਾ। ਸਿੱਖੀ ਵਿਚਾਰਧਾਰਾ, ਸਿੱਖੀ ਦੇ ਰਾਹ ਦੇ ਉੱਤੇ ਚੱਲਦਿਆਂ ਹੋਇਆਂ ਸਾਰੇ ਜੀਵਾਂ ਦੀ ਰਿਸਪੈਕਟ, ਹਰ ਮਨੁੱਖ ਦੇ ਅੰਦਰ ਰੱਬ ਨੂੰ ਮਹਿਸੂਸ ਕਰਨਾ, ਖਲਕਤ ਦਾ ਭਲਾ ਕਰਨਾ, ਆਪਣੇ ਅੰਦਰ ਰੱਬ ਦੀ ਹੋਂਦ ਦਾ ਅਹਿਸਾਸ ਰੱਖਣਾ, ਇਹ ਰੱਬ ਦੀ ਭਗਤੀ ਦਾ ਇੱਕ ਰੂਪ ਦੱਸਿਆ ਗਿਆ ਸਾਨੂੰ। ਇਹਦੀ ਪ੍ਰੈਕਟਿਸ ਕਰਨ ਲਈ ਸੰਗਤ, ਗੁਰਦੁਆਰਾ, ਇਸ ਚੀਜ਼ਾਂ ਸੇਵਾ ਸਾਨੂੰ ਦਿੱਤੀ ਗਈ ਪਰ ਕੀ ਹੋਇਆ ਕਿ ਸਮਾਂ ਪਾ ਕੇ ਸਾਡੇ ਵਿੱਚ ਅਸੀਂ ਤਸਵੀਰ ਨੂੰ ਪਹਿਲਾਂ ਕਾਗਜ਼ ਦੀ ਮੂਰਤੀ ਨੂੰ ਅਸੈਪਟ ਕੀਤਾ।
ਜੀ। ਠੀਕ।
ਸਮਾਂ ਪਾ ਕੇ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਆਪਣੀ ਪੁਸਤਕ ਵਿੱਚ ਲਿਖਿਆ, ਜਦੋਂ ਤਸਵੀਰ ਬਣਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨੂੰ ਮਾਨਤਾ ਦੇਣ ਜਾ ਰਹੀ ਸੀ, ਸਰਦਾਰ ਸ਼ੋਭਾ ਸਿੰਘ ਦੀ ਬਣਾਈ ਹੋਈ ਤਸਵੀਰ ਨੂੰ, ਤਾਂ ਉਦੋਂ ਉਹਨਾਂ ਨੇ ਇੱਕ ਆਰਟੀਕਲ ਲਿਖਿਆ। ਹੁਣ ਪ੍ਰੋਫੈਸਰ ਸਾਹਿਬ ਸਿੰਘ ਉਹ ਹਸਤੀ ਨੇ ਪੰਥ ਦੀ ਜਿਨ੍ਹਾਂ ਨੇ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥ ਕੀਤੇ ਨੇ, ਹਿਸਟਰੀ ਬਾਰੇ ਲਿਖਿਆ, ਗੁਰਬਾਣੀ ਦੇ ਸਿਧਾਂਤਾਂ ਬਾਰੇ ਉਹਨਾਂ ਨੇ ਲਿਖ ਕੇ ਤੇ ਸਾਡਾ ਸਾਡਾ ਜਿਹੜਾ ਲਿਟਰੇਚਰ ਆ ਸਾਨੂੰ ਸਾਡੀ ਝੋਲੀ ਦੇ ਵਿੱਚ ਪਾਇਆ, ਸਾਨੂੰ ਸੁਚੇਤ ਰੱਖਣ ਲਈ, ਧਰਮ ਨਾਲ ਜੋੜੀ ਰੱਖਣ ਲਈ।
ਠੀਕ।
ਪਰ ਮੈਂ ਹੈਰਾਨ ਆ ਵੀ ਐਸੇ ਵਿਅਕਤੀ ਦੀ ਵੀ ਨਹੀਂ ਸੁਣੀ ਗਈ ਉਹਨਾਂ ਦਾ ਉਹ ਆਰਟੀਕਲ ਬੜਾ ਕੀਮਤੀ ਆ ਜਿਸ ਵਿੱਚ ਉਹਨਾਂ ਨੇ ਗੁਰਮੂਰਤ ਗੁਰ ਸ਼ਬਦ ਹੈ ਸਾਧ ਸੰਗਤ ਵਿੱਚ ਪ੍ਰਗਟੀ ਆਇਆ।
ਜੀ।
ਵੀ ਗੁਰੂ ਦਾ ਸਰੂਪ ਕੀ ਆ, ਗੁਰੂ ਦੀ ਅਸਲ ਤਸਵੀਰ ਕੀ ਆ।
ਜੀ। ਹੂੰ ਹੂੰ।
ਉਹਨਾਂ ਨੇ ਉਸ ਆਰਟੀਕਲ 'ਚ ਉਸ ਗੱਲ ਨੂੰ ਉਘਾੜਨ ਦੀ ਕੋਸ਼ਿਸ਼ ਕੀਤੀ, ਉਹ ਸੁਣੀ ਨਹੀਂ ਗਈ ਕਿਉਂਕਿ ਕਰਮਕਾਂਡੀ ਵਿਚਾਰਧਾਰਾ ਦਾ ਇੰਨਾ ਜ਼ਿਆਦਾ ਪ੍ਰਭਾਵ ਆ ਵੀ ਐਸੀ ਗੱਲ ਨੂੰ ਤਾਂ ਅਸੀਂ ਵੈਸੇ ਹੀ ਸੁਣਨਾ ਪਸੰਦ ਨਹੀਂ ਕਰਦੇ।
ਜੀ। ਹੂੰ ਹੂੰ। ਹੂੰ ਹੂੰ। ਜੀ।
ਤਾਂ ਅਸੀਂ ਉਸ ਕਾਗਜ਼ ਦੀ ਮੂਰਤੀ ਨੂੰ ਅਸੈਪਟ ਕੀਤਾ।
ਹੂੰ ਹੂੰ।
ਅੱਜ ਜਿਹੜੀ ਸਾਡੇ ਸਾਹਮਣੇ ਸਿਚੁਏਸ਼ਨ ਆ ਉਹ ਇਹ ਆ ਕਿ ਗੁਰੂ ਨਾਨਕ ਸਾਹਿਬ ਦੀਆਂ ਤੁਸੀਂ ਵੇਖੀਆਂ ਹੋਣਗੀਆਂ ਨਿੱਕੀਆਂ ਨਿੱਕੀਆਂ ਮੂਰਤੀਆਂ ਚਾਈਨਾ ਮੇਡ ਜੀਆਂ ਬਣ ਕੇ ਤੇ ਸਾਡੇ ਚ ਆ ਗਈਆਂ। ਉਹ ਇੰਨੀਆਂ ਜ਼ਿਆਦਾ ਅੱਜ ਉਹ ਜ਼ੋਰ ਫੜ ਰਹੀਆਂ ਨੇ ਦੁਕਾਨਾਂ ਤੇ, ਜਿੱਥੇ ਕਕਾਰ ਵਗੈਰਾ ਇਹ ਸਭ ਕੁਝ ਵਿਕਦਾ ਉੱਥੇ ਮੂਰਤੀਆਂ ਵੀ ਵਿਕ ਰਹੀਆਂ, ਗੁਰਦੁਆਰਿਆਂ ਦੇ ਬਿਲਕੁਲ ਨਾਲ ਦੀਆਂ ਦੁਕਾਨਾਂ 'ਚ ਵਿਕ ਰਹੀਆਂ ਨੇ, ਜਿਹੜੀਆਂ ਮੈਂ ਖੁਦ ਆਪਣੀ ਅੱਖੀਂ ਦੇਸ਼ ਦੇਸ਼ ਵਿੱਚ ਵੀ ਵਿਦੇਸ਼ਾਂ ਵਿੱਚ ਵੀ ਉਹ ਵਿਕ ਰਹੀਆਂ ਨੇ।
ਹੂੰ ਹੂੰ। ਬਿਲਕੁਲ। ਬਿਲਕੁਲ। ਵਿਦੇਸ਼ ਵਿੱਚ। ਹੂੰ।
ਘਰਾਂ ਵਿੱਚ ਉਹ ਲੱਗੀਆਂ ਹੋਈਆਂ ਨੇ, ਗੱਡੀਆਂ ਵਿੱਚ ਉਹ ਰੱਖੀਆਂ ਹੋਈਆਂ ਨਿੱਕੀਆਂ ਜੀਆਂ ਗੁਰੂ ਨਾਨਕ ਸਾਹਿਬ ਦੀਆਂ ਮੂਰਤੀਆਂ।
ਠੀਕ। ਜੀ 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 ਜੀ।
ਹੁਣ ਅਸੀਂ ਇਹਨਾਂ ਚੀਜ਼ਾਂ ਨੂੰ ਵੇਖ ਕੇ ਪਤਾ ਸਾਡੇ ਅੰਦਰ ਕੋਈ ਹਲਚਲ ਕਿਉਂ ਨਹੀਂ ਹੁੰਦੀ ਵੀ ਜਿਹੜੇ ਗੁਰੂ ਸਾਹਿਬਾਨ ਮੂਰਤੀ ਪੂਜਾ ਦਾ ਖੰਡਨ ਕਰ ਰਹੇ ਉਹਨਾਂ ਦੀ ਹੀ ਮੂਰਤੀ ਬਣਾ ਦਿੱਤੀ ਗਈ।
ਹੂੰ ਹੂੰ।
ਹਲਚਲ ਇਸ ਕਰਕੇ ਨਹੀਂ ਹੋਈ ਵੀ ਸਾਨੂੰ ਬੜਾ ਸਟੈਪ ਬਾਈ ਸਟੈਪ ਇੱਥੋਂ ਤੱਕ ਲਿਆਂਦਾ ਗਿਆ।
ਠੀਕ।
ਸਾਨੂੰ ਹੌਲੀ ਹੌਲੀ ਪਹਿਲਾਂ ਕਾਗਜ਼ ਤੋਂ ਲੈ ਕੇ ਉਹ ਉਹੋ ਜਿਹੀਆਂ ਕਹਾਣੀਆਂ ਸੁਣਾ ਕੇ ਵੀ ਗੁਰੂ ਨਾਨਕ ਸਾਹਿਬ ਨੂੰ ਅਸੀਂ ਇਵੇਂ ਤਸਵੀਰ ਦੇ ਰੂਪ 'ਚ ਵੇਖਿਆ, ਤਸਵੀਰ 'ਚੋਂ ਗੁਰੂ ਨਾਨਕ ਸਾਹਿਬ ਨੂੰ ਪਾਇਆ।
ਹੂੰ ਹੂੰ। ਜੀ। ਹੂੰ।
ਉਹ ਕਹਾਣੀਆਂ ਨੇ ਸਾਨੂੰ ਹੌਲੀ ਹੌਲੀ ਸਾਡਾ ਇੱਕ ਸਫ਼ਰ ਤੈਅ ਕਰਵਾਇਆ ਤਾਂ ਕਿ ਅਸੀਂ ਇੱਥੋਂ ਤੱਕ ਆ ਜਾਈਏ ਕਿ ਗੁਰੂ ਨਾਨਕ ਸਾਹਿਬ ਜੀ ਦੀ ਜਿਹੜੀ ਮੂਰਤੀ ਆ ਉਹ ਜਦੋਂ ਬਣ ਕੇ ਇਹਨਾਂ ਦੀਆਂ ਅੱਖਾਂ ਸਾਹਮਣੇ ਆਵੇ ਸਿੱਖਾਂ ਦੇ, ਤਾਂ ਇਹ ਪੰਥ ਵਿੱਚ ਕੋਈ ਹਲਚਲ ਪੈਦਾ ਨਾ ਹੋਵੇ।
ਹੂੰ ਹੂੰ। ਜੀ।
ਇਹਦੇ ਲਈ ਅਸੀਂ ਇੱਕ ਸਫ਼ਰ ਤੈਅ ਕੀਤਾ ਵਾ ਔਰ ਸਾਨੂੰ ਪ੍ਰੋਸੈਸ ਕਰਵਾਇਆ ਗਿਆ, ਕਹਾਣੀਆਂ ਰਾਹੀਂ ਕਰਵਾਇਆ ਗਿਆ, ਕਥਾ ਰਾਹੀਂ ਕਰਵਾਇਆ ਗਿਆ, ਲਿਟਰੇਚਰ ਰਾਹੀਂ ਕਰਵਾਇਆ ਗਿਆ ਔਰ ਕਾਗਜ਼ ਦੀਆਂ ਮੂਰਤੀਆਂ ਨੂੰ ਸਾਡੇ 'ਚ ਮਾਨਤਾ ਦਵਾ ਕੇ ਕਰਵਾਇਆ ਗਿਆ।
ਹੂੰ ਹੂੰ। ਠੀਕ।
ਅੱਜ ਉਹ ਮੂਰਤੀ ਆਈ ਆ, ਤੁਸੀਂ ਇੱਕ ਵੀ ਬਿਆਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਇਹਦੇ ਵਿਰੋਧ ਵਿੱਚ ਨਹੀਂ ਵੇਖੋਗੇ।
ਨਹੀਂ ਸੁਣਿਆ। ਹੂੰ ਹੂੰ।
ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਦਾ ਕੋਈ ਮਤਾ ਅੱਜ ਦੀ ਤਰੀਕ ਤੱਕ ਨਹੀਂ ਹੈ ਜਿਹੜਾ ਇਹਨਾਂ ਮੂਰਤੀਆਂ ਦੇ ਖਿਲਾਫ ਹੋਵੇ।
ਜੀ। ਹੂੰ।
ਕਿਸੇ ਪੰਥਕ ਜਥੇਬੰਦੀ ਦਾ ਜਾਂ ਕਿਸੇ ਇਕੱਠ ਦਾ ਮਤਾ, ਤੁਸੀਂ ਕਿਸੇ ਸੈਮੀਨਾਰ ਦਾ ਮਤਾ ਇਸ ਮੂਰਤੀ ਦੇ ਵਿਰੋਧ ਵਿੱਚ ਨਹੀਂ ਸੁਣੋਗੇ।
ਹੂੰ ਹੂੰ। ਨਹੀਂ ਆਇਆ। ਹੂੰ।
ਮੈਂ ਕਰੀਬਨ ਇੱਕ ਡੇਢ ਸਾਲ ਤੋਂ ਅਸੀਂ ਇਹ ਗੱਲ ਪੰਥਕ ਸਟੇਜਾਂ ਤੇ ਕਰਦੇ ਆ ਰਹੇ ਵੀ ਇਹ ਜਿਹੜੀ ਚੀਜ਼ ਸਾਡੇ 'ਚ ਆ ਰਹੀ ਹੈ ਇਹਦੇ ਬਾਰੇ ਕੁਝ ਸੋਚੋ, ਪਰ ਕਿਸੇ ਨੂੰ ਕੋਈ ਮਤਲਬ ਨਹੀਂ, ਕਿਉਂਕਿ ਅਸੀਂ ਸੋਚਦੇ ਪ੍ਰਚਾਰਕਾਂ ਦੀ ਤਾਂ ਇਹ ਇੱਕ ਤਰ੍ਹਾਂ ਦੀ ਆਦਤ ਆ, ਇਹ ਗੱਲਾਂ ਕਰਦੇ ਹੁੰਦੇ ਨੇ, ਪਰ ਇਹ ਕੋਈ ਨਹੀਂ ਸੋਚਦਾ ਵੀ ਇਹ ਜਿਹੜੀ ਮੂਰਤੀ ਆ ਰਹੀ ਆ।
ਬਚੋ। ਹੂੰ ਹੂੰ ਹੂੰ। ਜੀ।
ਮੈਨੂੰ ਇੱਕ ਸੱਜਣ ਪੁੱਛਦੇ ਸਨ ਤੁਹਾਨੂੰ ਕੀ ਤਕਲੀਫ ਹੈ ਇਹਦੇ ਬਾਰੇ?
ਹੂੰ ਹੂੰ।
ਮੈਂ ਕਿਹਾ ਮੈਨੂੰ ਕੋਈ ਤਕਲੀਫ ਨਹੀਂ, ਤਕਲੀਫ ਸਾਰਿਆਂ ਨੂੰ ਹੋਊਗੀ ਜਿਸ ਦਿਨ ਹੋਊਗੀ।
ਜੀ।
ਉਹ ਕਹਿਣ ਲੱਗਿਆ ਉਹ ਕਿਵੇਂ?
ਹੂੰ। ਹੂੰ ਹੂੰ।
ਮੈਂ ਕਿਹਾ ਤੁਹਾਨੂੰ ਇਹ ਮੂਰਤੀ ਬੋਲਦੀ ਨਹੀਂ, ਇਹ ਸੁਣਦੀ ਨਹੀਂ, ਇਹ ਹਰਕਤ ਨਹੀਂ ਕਰਦੀ, ਪਰ ਮੈਂ ਕਿਹਾ ਤੁਹਾਨੂੰ ਪਤਾ ਇਹਨੇ ਅੱਜ ਤੋਂ ਪੰਜਾਹ ਸਾਲ ਬਾਅਦ ਏਡੀ ਵੱਡੀ ਹਰਕਤ ਕਰਨੀ ਆ, ਤੁਹਾਤੋਂ ਸੰਭਾਲੀ ਨਹੀਂ ਜਾਣੀ।
ਠੀਕ। ਹੂੰ। ਹੂੰ।
ਉਹ ਕਹਿੰਦਾ ਉਹ ਕਿਵੇਂ? ਮੈਂ ਕਿਹਾ ਇਹ ਜਿਹੜੀ ਮੂਰਤੀ ਹੈ ਨਾ ਇਹਦਾ ਆਕਾਰ ਵਧਣਾ,
ਠੀਕ।
ਇਹਨੇ ਵੱਡੀ ਹੋਣਾ। ਅੱਜ ਇਹ ਛੋਟੀ ਜਿਹੀ ਬਣਾ ਕੇ ਤੁਹਾਡੇ ਘਰ 'ਚ ਨਿੱਕਾ ਜਿਹਾ ਸਟੈਚੂ ਹੈ, ਇਹਨੇ ਵੱਡੇ ਹੁੰਦੇ ਜਾਣਾ।
ਹੂੰ ਹੂੰ ਠੀਕ
ਇੱਕ ਦਿਨ ਉਹ ਸਮਾਂ ਆਉਣਾ ਜਦੋਂ ਅਸੀਂ ਪੰਜਾਹ ਸਾਲ ਇਸ ਮੂਰਤੀ ਨੂੰ ਚੰਗੀ ਤਰ੍ਹਾਂ ਆਪਣੇ ਘਰਾਂ ਵਿੱਚ ਪੂਜ ਲਿਆ ਔਰ ਮੂਰਤੀ ਪੂਜਕ ਹੋ ਗਏ।
ਠੀਕ ਹੂੰ ਹੂੰ
ਸਾਡੇ ਚੋਂ ਇੱਕ ਗਰੁੱਪ ਐਸਾ ਪੈਦਾ ਹੋਣਾ ਜਾਂ ਪੈਦਾ ਕੀਤਾ ਜਾਣਾ, ਇਸ ਮੂਰਤੀ ਨੂੰ ਗੁਰਦੁਆਰੇ ਲਿਆਉਣ ਵਾਸਤੇ ਇੱਕ ਐਜੀਟੇਸ਼ਨ ਸ਼ੁਰੂ ਹੋਏਗੀ, ਇੱਕ ਰੌਲਾ ਚੱਲੂਗਾ।
ਹੂੰ ਹੂੰ ਹੂੰ
ਕਈ ਜਗ੍ਹਾ ਤੇ ਮੂਰਤੀ ਲੱਗ ਵੀ ਜਾਊਗੀ ਜਿੱਥੇ ਸਾਡਾ ਵੇਪਰ ਮਾਈਂਡ ਜਿਹੜਾ ਕੰਮ ਕਰਦਾ ਵਾ ਸਾਡੇ ਅੰਦਰ, ਉਹ ਜਿੱਦ ਕਰੂਗਾ ਵੀ ਇਹਨੂੰ ਗੁਰਦੁਆਰੇ ਚ ਲਾਇਆ ਜਾਏ।
ਹੂੰ ਹੂੰ
ਫਿਰ ਦੋ ਅਸੀਂ ਦੋ ਧੜਿਆਂ 'ਚ ਵੰਡੇ ਜਾਵਾਂਗੇ, ਜਿਸ ਤਰ੍ਹਾਂ ਅੱਗੇ ਹੁੰਦਾ ਅਕਸਰ।
ਜੀ ਹੂੰ ਹੂੰ
ਇੱਕ ਧੜਾ ਇਹ ਕਹੂਗਾ ਕਿ ਗੁਰੂ ਗ੍ਰੰਥ ਸਾਹਿਬ ਮੂਰਤੀ ਪੂਜਾ ਦਾ ਵਿਰੋਧ ਕਰਦਾ, ਇਹ ਨਹੀਂ ਲੱਗੂਗੀ।
ਠੀਕ
ਦੂਜਾ ਕਹੂਗਾ ਵੀ ਇਹ ਵੀ ਤੇ ਗੁਰੂ ਨਾਨਕ ਸਾਹਿਬ ਦੀ ਹੈ ਨਾ, ਅਸੀਂ ਕਿਹੜੀ ਕੋਈ ਕਿਸੇ ਹੋਰ ਦੀ ਲਾ ਰਹੇ ਹਾਂ, ਇਹ ਵੀ ਇਹ ਵੀ ਲੱਗ ਸਕਦੀ ਆ ਉਹਦੇ, ਕਿਉਂਕਿ ਦੋਵਾਂ ਕੋਲ ਆਰਗੂਮੈਂਟ ਨੇ।
ਹੂੰ ਹੋਰ ਦੀ ਬਣਾਈਏ। ਠੀਕ ਠੀਕ
ਇੱਕ ਕੋਲ ਗੁਰੂ ਗ੍ਰੰਥ ਸਾਹਿਬ ਦਾ ਆਰਗੂਮੈਂਟ ਹੋਊਗਾ, ਇੱਕ ਕੋਲ ਜਿਹੜਾ ਵਾ ਉਹ ਮੂਰਤੀ ਪੂਜਾ ਦੇ ਹੱਕ 'ਚ ਆਰਗੂਮੈਂਟ ਹੋਊਗਾ, ਦਲੀਲ ਹੋਊਗੀ, ਤਰਕ ਹੋਊਗਾ, ਸਭ ਕੁਝ ਹੋਊਗਾ।
ਰਾਈਟ ਹੂੰ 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 ਜੀ
ਉੱਥੇ ਕੀ ਹੋਊਗਾ? ਪਾਰਟੀਸ਼ਨ ਹੋਊਗੀ ਗੁਰਦੁਆਰਿਆਂ ਦੀ, ਜਿਹਦਾ ਜ਼ੋਰ ਪਊਗਾ ਉੱਥੇ ਮੂਰਤੀ ਰੱਖ ਲਈ ਜਾਊਗੀ, ਜਿਵੇਂ ਕਿ ਅੱਜ ਹੋ ਰਿਹਾ।
ਰਾਈਟ ਉਹ ਕਰਵਾ ਲੇਗਾ। ਹੂੰ ਹੂੰ ਠੀਕ
ਉਸ ਮੂਰਤੀ ਦੇ ਹੱਕ ਵਿੱਚ ਆਰਗੂਮੈਂਟ ਆਉਣਗੇ ਵੀ ਜੇ ਬ੍ਰਾਹਮਣਿਜ਼ਮ ਦੇ ਵਿੱਚ ਗੀਤਾ ਤੇ ਕ੍ਰਿਸ਼ਨ ਜੀ ਦੀ ਮੂਰਤੀ ਇਕੱਠੇ ਰਹਿ ਸਕਦੇ ਨੇ, ਰਮਾਇਣ ਤੇ ਰਾਮ ਜੀ ਦੀ ਮੂਰਤੀ ਇਕੱਠੇ ਰਹਿ ਸਕਦੇ ਨੇ, ਪੁਰਾਣ ਤੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਰਹਿ ਸਕਦੀਆਂ, ਤਾਂ ਸਾਨੂੰ ਇਹ ਚੀਜ਼ ਫੋਲੋ ਕਰਨ 'ਚ ਕੀ ਹਰਜ ਆ?
ਹੂੰ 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 ਰਾਈਟ
ਕਿਉਂਕਿ ਸਾਡਾ ਵੀ ਤੇ ਪੰਜਾਹ ਪਰਸੈਂਟ ਤਬਕਾ ਮੂਰਤੀ ਨੂੰ ਪੂਜਦਾ ਨਾ, ਅਸੀਂ ਉਹਨਾਂ ਨੂੰ ਤੋੜਨਾ ਨਹੀਂਗਾ, ਅਸੀਂ ਉਹਨਾਂ ਨੂੰ ਜੋੜਨਾ।
ਹੂੰ ਹੂੰ
ਉਹ ਜੋੜਨ ਦੇ ਚੱਕਰ ਵਿੱਚ ਗੁਰਮਤ ਟੁੱਟ ਜਾਊਗੀ, ਲੋਕ ਜੁੜ ਜਾਣਗੇ। ਤਾਂ ਇਸ ਤਰ੍ਹਾਂ ਦੀ ਜਿਹੜੀ ਸਿਚੁਏਸ਼ਨ ਆ ਨਾ, ਇਹ ਸਾਡੇ ਸਾਹਮਣੇ ਆਉਣ ਵਾਲੀ ਆ, ਪਰ ਕਿਸੇ ਨੂੰ ਧਿਆਨ ਨਹੀਂ ਕਿ।
ਉਸ ਪਾਸੇ ਧਿਆਨ ਨਹੀਂ ਦੇ ਰਹੇ।
ਹਾਂਜੀ
ਲੇਕਿਨ ਇਹ ਜਿਹੜੀਆਂ ਗੱਲਾਂ ਜਦੋਂ ਤੁਸੀਂ ਤੁਹਾਡੇ ਵਰਗੇ ਪ੍ਰਚਾਰਕ ਜਦੋਂ ਕਰਦੇ ਨੇ, ਇਹ ਦੋਸ਼ ਲੱਗਿਆ ਕਿ ਤੁਸੀਂ ਲੋਕਾਂ ਦੀ ਸ਼ਰਧਾ ਤੇ ਠੇਸ ਲਾਉਂਦੇ ਹੈਗੇ ਹੋ।
ਹਾਂਜੀ
ਇਸ ਬਾਰੇ ਗੱਲ ਕਰਨੇ ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਕਿ ਇਹਦੇ ਵਾਸਤੇ ਕਿਵੇਂ ਸਾਰੀ ਕੌਮ ਜਾਗਰਤ ਹੋਵੇ ਤੇ ਹੁਣ ਤੋਂ ਹੀ ਸੁਚੇਤ ਹੋ ਜਾਏ, ਬਜਾਏ ਕਿ ਪਾਣੀ ਸਿਰ ਤੋਂ ਲੰਘ ਜਾਏ ਤੇ ਫਿਰ ਅਸੀਂ ਸਿਰਫ ਹਾਹਾਕਾਰ ਹੀ ਮਚਾਈਏ। ਇਸ ਬ੍ਰੇਕ ਤੋਂ ਬਾਅਦ ਗੱਲਬਾਤ ਕਰਦੇ ਹਾਂ। Bhai Harjinder Singh Sabrha ਸਾਡੇ ਨਾਲ ਸਾਂਝ ਪਾ ਰਹੇ ਨੇ ਜੀ ਗੁਰਮਤਿ ਵਿਚਾਰਾਂ ਦੀ, ਤੇ ਨਾਲ ਮੁੱਖ ਤੌਰ ਦੇ ਉੱਤੇ ਚਿੰਤਤ ਨੇ ਕਿ ਜਿਸ ਤਰੀਕੇ ਨਾਲ ਅੱਜ ਸਾਡੇ ਤੇ ਪ੍ਰਭਾਵ ਪੈ ਰਿਹਾ ਹੈ, ਮੂਰਤੀਆਂ ਸਾਡੇ ਘਰਾਂ ਵਿੱਚ ਆ ਰਹੀਆਂ ਨੇ, ਉਹ ਕਿਸੇ ਦੇਵੀ ਦੇਵਤਿਆਂ ਦੇ ਨਹੀਂ ਬਲਕਿ ਗੁਰੂ ਨਾਨਕ ਦੇਵ ਜੀ ਦੀਆਂ ਜਾਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਆ ਰਹੀਆਂ ਨੇ। ਕਿਉਂ ਇਹ ਨਹੀਂ ਆਉਣੀਆਂ ਚਾਹੀਦੀਆਂ, ਜਿਸ ਦਾ ਕਿ ਮਾੜਾ ਇੰਪੈਕਟ ਆਉਣ ਵਾਲੇ ਸਮੇਂ ਵਿੱਚ ਪੈ ਸਕਦਾ ਹੈ। ਆਓ ਕੁਝ ਹੋਰ ਜਾਣਕਾਰੀ ਲੈਣੇ। ਸੋ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ ਕਿ ਇਹ ਆਵਾਜ਼ ਜੋ ਬੁਲੰਦ ਕੀਤੀ ਜਾਂਦੀ ਹੈ, ਹੁਣ ਇਹ ਦੋਸ਼ ਲੱਗਦਾ ਜਦੋਂ ਕਿ ਪ੍ਰਚਾਰਕ ਇਹੋ ਜਿਹੀਆਂ ਗੱਲਾਂ ਕਰਦੇ ਨੇ ਕਿ ਨਹੀਂ ਜੀ ਤੁਸੀਂ ਲੋਕਾਂ ਦੀ ਜਿਹੜੀ ਸ਼ਰਧਾ ਇਸ ਨੂੰ ਠੇਸ ਪਹੁੰਚਾ ਰਹੇ ਹੋ, ਉਹਨਾਂ ਦੇ ਮਨ ਦੇ ਵਿੱਚ ਇੱਕ ਹੈਗਾ ਤੇ ਕੀ ਫਰਕ ਪੈ ਜਾਂਦਾ ਹੈ। ਇਹ ਆਮ ਤੌਰ ਤੇ ਸੁਣਨ ਨੂੰ ਮਿਲਦਾ ਹੈ ਜਿਹੜੇ ਲੋਕ ਇਹੋ ਜਿਹੀਆਂ ਚੀਜ਼ਾਂ 'ਚ ਹੁਣ ਥੋੜ੍ਹਾ ਜਿਹਾ ਵਿਸ਼ਵਾਸ ਕਰ ਰਹੇ ਨੇ ਜਾਂ ਇਹਨਾਂ ਨੂੰ ਨਾਲ ਰੱਖ ਰਹੇ ਨੇ। ਹਾਂ, ਅਸੀਂ ਕੋਈ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਅਸੀਂ ਗੁਰੂ ਮੰਨਦੇ ਹੀ ਹਾਂ, ਪਰ ਕੀ ਫਰਕ ਪੈ ਜਾਂਦਾ ਜੇ ਅਸੀਂ ਮੂਰਤੀ ਵੀ ਰੱਖ ਲੈਂਦੇ ਹਾਂ। ਸੋ ਇਹ ਜਿਹੜਾ ਇੱਕ ਤੁਹਾਡੇ ਤੇ ਜਿਹੜਾ ਲੱਗਦਾ ਹੈ ਕਿ ਜੀ ਤੁਸੀਂ ਸ਼ਰਧਾ ਜਿਹੜੀ ਹੈ, ਪਹਿਲਾਂ ਤਾਂ ਸ਼ਰਧਾ ਨੂੰ ਡਿਫਾਈਨ ਕਰੋ, ਸ਼ਰਧਾ ਹੈ ਕੀ ਹੈ? ਕੀ ਸ਼ਰਧਾ ਅੱਖਾਂ ਮੀਟ ਕੇ ਸਿਰਫ ਹਰ ਚੀਜ਼ ਜੋ ਹੈ ਉਸ ਨੂੰ ਐਕਸੈਪਟ ਕਰੀ ਜਾਣਾ, ਜਾਂ ਜੋ ਜਿਸ ਤਰ੍ਹਾਂ ਗੁਰੂ ਨੇ ਕਿਹਾ ਸੀ ਕਿ ਨਹੀਂ ਆਪਣੀ ਬੁੱਧੀ ਦਾ ਇਸਤੇਮਾਲ ਕਰਕੇ, ਵਿਵੇਕ ਬੁੱਧੀ ਦਾ ਵਰਤੋਂ ਕਰਕੇ ਜੋ ਮੈਂ ਦੱਸ ਰਿਹਾ, ਇਹਨਾਂ ਕਰਮ ਕਾਂਡਾਂ ਚੋਂ ਬਾਹਰ ਕੱਢ ਰਿਹਾ, ਇਹਨਾਂ ਉੱਤੇ ਤੁਸੀਂ ਪਰਪੱਕ ਹੋ ਕੇ ਪਹਿਰਾ ਦਿਓ।
ਹਾਂਜੀ, ਪਹਿਲੀ ਤਾਂ ਗੱਲ ਜੀ ਮੈਂ ਇਹ ਇਹ ਚੀਜ਼ ਆਪਣੀ ਮਤ ਮੁਤਾਬਕ ਸਪਸ਼ਟ ਕਰਾਂ ਵੀ ਸ਼ਰਧਾ, ਕਈ ਵਾਰ ਅਸੀਂ ਅੰਧ ਵਿਸ਼ਵਾਸ ਨੂੰ ਸ਼ਰਧਾ ਕਹਿ ਦਿੰਦੇ ਹਾਂ।
ਹੂੰ ਹੂੰ
ਅੰਧ ਵਿਸ਼ਵਾਸ ਵਿੱਚ ਤੇ ਸ਼ਰਧਾ ਵਿੱਚ ਬਹੁਤ ਵੱਡਾ ਫਰਕ ਆ।
ਜੀ। ਹੂੰ ਹੂੰ
ਗੁਰਬਾਣੀ ਦਾ ਇਹ ਉਪਦੇਸ਼ ਆ, ਜਿਨ ਸ਼ਰਧਾ ਰਾਮ ਨਾਮ ਲੱਗੀ ਤਿਨ ਦੂਜੈ ਚੇਤਨਾ ਲਾਇਆ ਰਾਮ।
ਹੂੰ ਹੂੰ ਠੀਕ।
ਵੀ ਜਿਨ ਜਿਹੜੇ ਉਸ ਰੱਬ ਦੀ ਹੋਂਦ ਨੂੰ ਮਹਿਸੂਸ ਕਰਦੇ, ਰੱਬ ਦੇ ਗੁਣਾਂ ਨੂੰ ਜੀਣ ਵਾਲੇ ਨੇ, ਜਿਨ੍ਹਾਂ ਦੀ ਉਹਨਾਂ ਤੇ ਸ਼ਰਧਾ ਹੈ, ਤਿਨ ਦੂਜੈ ਚੇਤਨਾ, ਉਹਨਾਂ ਨੂੰ ਕਿਸੇ ਹੋਰ ਚੀਜ਼ ਦੀ ਜ਼ਰੂਰਤ ਨਹੀਂ ਰਹਿ ਜਾਂਦੀ, ਉਹ ਰੱਬ ਵਾਲੇ ਹੋ ਜਾਂਦੇ ਨੇ।
ਹੂੰ ਹੂੰ ਜੀ।
ਤੋ ਕੀ ਅਸੀਂ ਇਸ ਇਸ ਪੰਕਤੀ ਨੂੰ ਹੀ ਸ਼ੀਸ਼ੇ ਵਾਂਗੂ ਸਾਹਮਣੇ ਰੱਖ ਕੇ ਵੇਖਣ ਦੀ ਕੋਸ਼ਿਸ਼ ਕਰੀਏ ਵੀ ਕੀ ਵਾਕਿਆ ਸਾਡੀ ਐਸੀ ਸ਼ਰਧਾ ਹੈ?
ਹੂੰ ਹੂੰ
ਤਾਂ ਕਈ ਵਾਰ ਉਹ ਸਾਡੇ ਸੱਜਣ ਅੰਧ ਵਿਸ਼ਵਾਸ ਨੂੰ ਸ਼ਰਧਾ ਦਾ ਨਾਂ ਦੇ ਦਿੰਦੇ, ਉਹ ਫਰਕ ਸਮਝਣ ਦੀ ਲੋੜ ਆ।
ਜੀ।
ਜਿੱਥੋਂ ਤੱਕ ਇਹ ਆ ਕਿ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਤਾਂ ਸੁਭਾਵਕ ਆ ਸਾਡੇ ਉੱਤੇ ਇਹ ਗੱਲ ਹੋਣੀ ਕਿ ਜੀ ਇਹ ਸ਼ਰਧਾ ਤੋੜ ਰਹੇ। ਮੈਂ ਪਹਿਲੀ ਬੇਨਤੀ ਇਹ ਕਰਾਂ, ਇਸ ਵਿੱਚ ਮੈਨੂੰ ਕੋਈ ਪ੍ਰਾਪਤੀ ਨਹੀਂ ਗੀ, ਨਾ ਨਿੱਜੀ ਤੌਰ ਉੱਤੇ ਆ, ਨਾ ਕੋਈ ਇਸ ਤਰ੍ਹਾਂ ਦੀ ਗੱਲ ਆ।
ਹੂੰ ਹੂੰ
ਮੈਂ ਵੀ ਚਾਹਾਂ ਤਾਂ ਮੂਰਤੀ ਪੂਜਕਾਂ ਦੇ ਹੱਕ ਵਿੱਚ ਗੱਲ ਕਰਕੇ ਮੈਂ ਬਹੁਤ ਜ਼ਿਆਦਾ ਧਨ ਕਮਾ ਸਕਦਾ, ਮੈਨੂੰ ਹੱਥਾਂ ਤੇ ਚੁੱਕਣ ਵਾਲੇ ਲੋਕ ਵੀ ਹੋ ਸਕਦੇ ਆ, ਮੈਨੂੰ ਇਹ ਇਸ ਤਰ੍ਹਾਂ ਦੀ ਗਾਲੀ ਗਲੋਚ ਵੀ ਨਹੀਂ ਸਹਿਣਾ ਪਊ, ਕਾਫੀ ਕੁਝ ਮੇਰਾ ਬਚਾਅ ਹੋ ਸਕਦਾ।
ਜੀ। ਹੂੰ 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 ਹੂੰ
ਪਰ ਇੱਕ ਸਵਾਲ ਇੱਥੇ ਖੜਾ ਹੁੰਦਾ, ਇੱਕ ਪਾਸੇ ਕਬੀਰ ਸਾਹਿਬ, ਭਗਤ ਰਵਿਦਾਸ ਜੀ, ਗੁਰੂ ਨਾਨਕ ਸਾਹਿਬ, ਇਹ ਸਾਰੇ ਮਹਾਨ ਮਹਾਂਪੁਰਖ ਖੜੇ ਨੇ ਜਿਨ੍ਹਾਂ ਨੂੰ ਮੈਂ ਮੱਥਾ ਟੇਕਦਾ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ, ਜਿਨ੍ਹਾਂ ਅੱਗੇ ਮੈਂ ਹੱਥ ਜੋੜਦਾ, ਜਿਨ੍ਹਾਂ ਦੀ ਮੈਂ ਪਰਕਰਮਾ ਕਰਦਾ ਔਰ ਜਿਨ੍ਹਾਂ ਨੂੰ ਮੈਂ ਆਪਣੀ ਜ਼ਿੰਦਗੀ ਦਾ ਪਰਕਰਮਾ ਕਰਕੇ ਆਧਾਰ ਮੰਨਦਾ ਵੀ ਜਿਵੇਂ ਮੈਂ ਤੁਹਾਡੀ ਪਰਕਰਮਾ ਕਰ ਰਿਹਾ, ਤੁਸੀਂ ਮੇਰੀ ਜ਼ਿੰਦਗੀ ਦਾ ਆਧਾਰ ਹੋ।
ਜੀ। ਹੂੰ ਹੂੰ ਠੀਕ। ਜੀ। ਜੀ।
ਜਿਹਨੂੰ ਮੈਂ ਗੁਰੂ ਅਸੈਪਟ ਕਰਦਾ, ਇੱਕ ਪਾਸੇ ਉਹਦੀ ਭਾਵਨਾ, ਇੱਕ ਪਾਸੇ ਉਹਦਾ ਅਸੂਲ, ਇੱਕ ਪਾਸੇ ਉਹਨਾਂ ਦੀ ਕਹੀ ਹੋਈ ਗੱਲ ਆ, ਇੱਕ ਪਾਸੇ ਉਹ ਲੋਕ ਨੇ ਜਿਹੜੇ ਕਹਿੰਦੇ ਨੇ ਜੀ ਤੁਸੀਂ ਜੇ ਐਵੇਂ ਕਹੋਗੇ ਤੇ ਸਾਡੀ ਸ਼ਰਧਾ ਟੁੱਟ ਜਾਊਗੀ।
ਹੂੰ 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 ਹੂੰ
ਕੋਈ ਵੀ ਸਿਆਣਾ ਵਿਅਕਤੀ ਦੱਸੇ ਦੋਵਾਂ ਚੋਂ ਕਿਹਨੂੰ ਚੁਣਨਾ ਚਾਹੀਦਾ?
ਠੀਕ।
ਕੀ ਭਗਤ ਰਵਿਦਾਸ ਜੀ ਦੀ ਭਾਵਨਾ ਨੂੰ ਠੇਸ ਪਹੁੰਚੇ, ਕਬੀਰ ਸਾਹਿਬ ਜੀ ਦੀ ਭਾਵਨਾ ਨੂੰ ਠੇਸ ਪਹੁੰਚੇ, ਗੁਰੂ ਨਾਨਕ ਸਾਹਿਬ ਜੀ ਦੇ ਖਿਆਲਾਂ ਤੋਂ ਉਲਟ ਚੱਲ ਕੇ ਬਤੌਰ ਜਿਨ੍ਹਾਂ ਜਿਹੜੇ ਜਿਨ੍ਹਾਂ ਨੂੰ ਅਸੀਂ ਆਪਣਾ ਮਾਈ ਬਾਪ ਕਹਿੰਦੇ ਆ, ਕਿ ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚੇ?
ਹੂੰ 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 ਹੂੰ
ਠੀਕ ਹੈ, ਕਰਮਕਾਂਡੀਆਂ ਦੀ ਭਾਵਨਾ ਨੂੰ ਠੇਸ ਨਹੀਂ ਪਹੁੰਚਣੀ ਚਾਹੀਦੀ।
ਹੂੰ ਜੀ।
ਸੋ ਕਰਨ ਵਾਲੇ ਤਾਂ ਹਵਨ ਵੀ ਕਰ ਰਹੇ ਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਕਰਨ ਵਾਲੇ ਤਾਂ ਬਹੁਤ ਕੁਝ ਕਰ ਰਹੇ ਆ।
ਠੀਕ।
ਅਗਰ ਉਹਨਾਂ ਦੀਆਂ ਭਾਵਨਾ ਮੁਤਾਬਕ ਚੱਲਿਆ ਜਾਏ ਤੇ ਸਿੱਖੀ ਸਿੱਖੀ ਰਹਿ ਹੀ ਨਹੀਂ ਜਾਊਗੀ।
ਠੀਕ।
ਤਾਂ ਸਵਾਲ ਇਹ ਨਹੀਂਗਾ, ਸਵਾਲ ਇਹ ਵੀ ਜਾਂ ਤਾਂ ਅਸੀਂ ਇਹ ਮੰਨ ਕੇ ਚੱਲੀਏ ਵੀ ਗੁਰੂ ਗ੍ਰੰਥ ਸਾਹਿਬ 'ਚ ਜੋ ਲਿਖਿਆ ਉਹਨੂੰ ਅਸੀਂ ਫੋਲੋ ਕਰਨਾ ਜਾਂ ਨਹੀਂ ਕਰਨਾ, ਸਵਾਲ ਇੱਥੇ ਖੜਾ ਵਾ।
ਜੀ। ਹੂੰ ਹੂੰ
ਦੂਸਰੀ ਗੱਲ, ਹਾਥੀ ਦੇ ਦੰਦ ਖਾਣ ਦੇ ਹੋਰ ਤੇ ਵਿਖਾਉਣ ਦੇ ਹੋਰ ਦੀ ਕਹਾਵਤ ਵਾਂਗ ਅਸੀਂ ਸ਼੍ਰੋਮਣੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਕਹਿ ਰਹੇ ਹਾਂ, ਪਰ ਕਰ ਆਪਣੀ ਮਰਜ਼ੀ ਰਹੇ ਹਾਂ।
ਖਾਣ ਦੇ ਕੁਝ ਹੋਰ। ਹੂੰ ਠੀਕ।
ਮਰਿਆਦਾ ਦੇ ਰੂਪ ਵਿੱਚ ਵੀ ਆਪਣੀ ਮਰਜ਼ੀ ਆ, ਉਹਨੂੰ ਫੋਲੋ ਕਰਨ ਦੇ ਰੂਪ 'ਚ ਵੀ ਆਪਣੀ ਮਰਜ਼ੀ ਆ।
ਹੂੰ ਹੂੰ
ਤੋ ਇਹ ਜਿਹੜੀ ਹੈਗੀ ਆ ਨਾ ਗੱਲ, ਜਿੱਥੋਂ ਤੱਕ ਮੈਂ ਮੂਰਤੀ ਦੀ ਗੱਲ ਕੀਤੀ ਆ, ਇਹ ਮੇਰਾ ਕੋਈ ਆਪਣਾ ਖਿਆਲ ਨਹੀਂ, ਮੈਂ ਵੀ ਬਾਣੀ ਪੜ੍ਹ ਕੇ ਹੀ ਦੱਸ ਰਿਹਾ ਵੀ ਕਬੀਰ ਸਾਹਿਬ ਜੀ ਆਹ ਕਹਿੰਦੇ ਆ, ਭਗਤ ਰਵਿਦਾਸ ਜੀ ਆਹ ਕਹਿੰਦੇ, ਗੁਰੂ ਨਾਨਕ ਸਾਹਿਬ ਕਹਿੰਦੇ।
ਜੀ।
ਮੈਨੂੰ ਆਪਣੇ ਘਰ ਬੈਠਿਆਂ ਕੋਈ ਤਕਲੀਫ ਨਹੀਂ ਗੀ ਵੀ ਮੈਂ ਕਿਸੇ ਨੂੰ ਕਹਾਂ ਵੀ ਤੁਸੀਂ ਕਿਉਂ ਫੋਟੋ ਨੂੰ ਮੱਥਾ ਟੇਕਦੇ, ਤੁਸੀਂ ਕਿਉਂ ਗੁਰੂ ਨਾਨਕ ਸਾਹਿਬ ਦੀ ਮੂਰਤੀ ਬਣੇ, ਮੈਨੂੰ ਇਹਦੇ ਨਾਲ ਕੀ ਫਰਕ ਆ।
ਹੂੰ ਹੂੰ ਰਾਈਟ।
ਪਰ ਕਿਉਂਕਿ ਮੈਂ ਉਹ ਗੱਲ ਕਹਿ ਰਿਹਾ ਜੋ ਗੁਰੂ ਗ੍ਰੰਥ ਸਾਹਿਬ 'ਚ ਲਿਖੀ ਆ, ਜਿਸ ਢੰਗ ਨਾਲ ਉਹਨਾਂ ਨੇ ਕਹੀ ਆ, ਜਾਂ ਫਿਰ ਐਸੇ ਸਾਡੇ ਸਿੱਖ ਸੱਜਣ ਜਿਹੜੇ ਨੇ ਜਾਂ ਪੰਥ ਦੇ ਅਹੁਦੇਦਾਰ ਨੇ, ਉਹ ਇਸ ਗੱਲ ਦਾ ਜਵਾਬ ਦੇਣ ਵੀ ਉਹ ਅਗਰ ਕੱਲ੍ਹ ਨੂੰ ਸਾਨੂੰ ਇਹ ਕੋਈ ਗੱਲ ਕਵੇ ਵੀ ਰਵਿਦਾਸ ਜੀ ਨੇ, ਭਗਤ ਕਬੀਰ ਸਾਹਿਬ ਨੇ, ਭਗਤ ਰਵਿਦਾਸ ਜੀ ਨੇ, ਗੁਰੂ ਨਾਨਕ ਸਾਹਿਬ ਨੇ ਜਿਹੜੀ ਮੂਰਤੀ ਪੂਜਾ ਦੇ ਵਿਰੋਧ ਵਿੱਚ ਗੱਲ ਗੁਰੂ ਗ੍ਰੰਥ ਸਾਹਿਬ ਵਿੱਚ ਕਹੀ ਆ, ਇਹ ਸਾਡੀ ਭਾਵਨਾ ਨੂੰ ਠੇਸ ਪਹੁੰਚਾਉਂਦੀ ਆ, ਇਹਨੂੰ ਅਸੀਂ ਇਹਦਾ ਕੀਰਤਨ ਨਹੀਂ ਕਰਨ ਦਿਆਂਗੇ, ਫਿਰ ਸਾਡਾ ਉੱਥੇ ਖਿਆਲ ਕੀ ਹੋਊਗਾ, ਸਾਡਾ ਉੱਥੇ ਵਿਚਾਰ ਕੀ ਹੋਊਗਾ?
ਹੂੰ ਹੂੰ ਜੀ। ਹੂੰ ਹੂੰ ਜੀ। ਰਾਈਟ। ਹੂੰ ਹੂੰ
ਇਹਦਾ ਮਤਲਬ ਇਹ ਨਹੀਂ ਵੀ ਅਗਰ ਦੂਜਾ ਕੋਈ ਗਲਤੀ ਕਰਦਾ ਤੇ ਅਸੀਂ ਕਹਿੰਦੇ ਗਲਤੀ ਆ, ਤਾਂ ਆਪ ਅਸੀਂ ਉਹ ਗਲਤੀ ਕਰਦੇ ਹਾਂ ਤੇ ਉਹ ਸਾਡੀ ਮਰਿਆਦਾ ਹੋ ਜਾਂਦੀ ਆ, ਸਾਡੀ ਭਾਵਨਾ ਹੋ ਜਾਂਦੀ ਆ।
ਹੂੰ ਠੀਕ।
ਭਾਵਨਾਵਾਂ ਤਾਂ ਉਹਨਾਂ ਦੀਆਂ ਵੀ ਸਨ ਜਿਨ੍ਹਾਂ ਨੂੰ ਕਬੀਰ ਸਾਹਿਬ ਜੀ ਨੇ ਕਿਹਾ, ਏਕੈ ਪਾਥਰ ਕੀਜੈ ਭਾਉ, ਦੂਜੈ ਪਾਥਰ ਧਰੀਐ ਪਾਉ, ਜੇ ਉਹ ਦਿਓ ਤਾਂ ਉਹ ਵੀ ਦੇਵਾ।
ਹੂੰ ਹੂੰ ਠੀਕ।
ਨਾਮਦੇਵ ਸਾਹਿਬ ਨੇ ਕਿਹਾ, ਕਹਿ ਨਾਮਦੇਵ ਹਮ ਹਰ ਕੀ ਸੇਵਾ।
ਹੂੰ ਹੂੰ
ਤਾਂ ਪਖਾਨ ਗੜ ਕੇ ਮੂਰਤ ਕੀ ਨਹੀਂ ਦੇ ਕੇ ਛਾਤੀ ਪਾਉ, ਇਹ ਕਬੀਰ ਸਾਹਿਬ ਜੀ ਨੇ ਕਿਹਾ।
ਰਾਈਟ।
ਤਾਂ ਇਹ ਜਿਹੜੀਆਂ ਗੱਲਾਂ ਨੇ, ਘਰ ਮੈਂ ਠਾਕੁਰ ਨਦਰ ਨਾ ਆਵੇ, ਗਲ ਮੈਂ ਪਾਹਣ ਲੈ ਲਟਕਾਵੇ, ਗੁਰੂ ਅਰਜਨ ਸਾਹਿਬ ਜੀ ਕਹਿੰਦੇ ਕਿ ਜਦੋਂ ਇਹ ਗੱਲ ਗੁਰੂ ਸਾਹਿਬਾਂ ਨੇ ਕੀਤੀ ਤਾਂ ਉਹਨਾਂ ਦੀਆਂ ਭਾਵਨਾਵਾਂ ਨਹੀਂ ਸਨ।
ਹੂੰ ਹੂੰ ਠੀਕ। ਹੂੰ
ਸਵਾਲ ਭਾਵਨਾ ਦਾ ਨਹੀਂ ਹੈ, ਇਹ ਤਾਂ ਕੋਈ ਗੁਨਾਹ ਕਰਨ ਵਾਲਾ ਵੀ ਕਹਿ ਸਕਦਾ ਜੀ ਮੇਰੀ ਭਾਵਨਾ, ਮੈਂ ਆਪਣੀ ਭਾਵਨਾ, ਪਰ ਅਸੀਂ ਇਹ ਵੇਖਣਾ ਵੀ ਕੀ ਇਹ ਕੋਈ ਮਨੁੱਖ ਦੇ ਜੀਵਨ ਜਾਂ ਸਮਾਜ ਲਈ ਚੰਗੀ ਚੀਜ਼ ਆ ਜਾਂ ਨਹੀਂ ਚੰਗੀ ਚੀਜ਼, ਫੈਸਲਾ ਵਿਵੇਕ ਬੁੱਧ ਨਾਲ ਹੋਣਾ ਵਾ।
ਜੀ। ਭਾਵਨਾ। ਠੀਕ। ਬਿਲਕੁਲ। ਜਿਸ ਤਰ੍ਹਾਂ ਤੁਸੀਂ ਦਿੱਤੇ ਐਗਜ਼ਾਮਪਲਸ ਭਗਤ ਕਬੀਰ ਜੀ ਦੇ ਦਿੱਤੇ ਨੇ, ਭਗਤ ਰਵਿਦਾਸ ਜੀ ਦੇ ਦਿੱਤੇ ਨੇ, ਪਰ ਕੁਝ ਪ੍ਰਚਾਰਕ ਭਗਤ ਧੰਨੇ ਦਾ ਵੀ ਜ਼ਿਕਰ ਬਹੁਤ ਕਰਦੇ ਨੇ ਕਿ ਜੀ ਭਗਤ ਧੰਨੇ ਨੇ ਤਾਂ ਪੱਥਰ ਚੋਂ ਰੱਬ ਦੀ ਪ੍ਰਾਪਤੀ ਕਰ ਲਈ ਗਈ ਸੀ ਤੇ ਪੱਥਰ ਵੀ ਤੇ ਮੂਰਤੀ ਹੈਗੀ ਏ।
ਹਾਂਜੀ
ਅਤੇ ਇਹ ਆਪਣੇ ਹੀ ਬਹੁਤ ਸਾਰੇ ਪ੍ਰਚਾਰਕ ਤੇ ਰਾਗੀ ਸਿੰਘ ਜਿਹੜੇ ਹੈਗੇ ਨੇ, ਉਹਨਾਂ ਨੂੰ ਮੈਂ ਦੇਖਿਆ ਇਹ ਗੱਲਬਾਤ ਕਰਦੇ ਹੋਏ। ਹੁਣ ਜਿਹੜਾ ਉਹ ਕਨਸੈਪਟ ਹੈਗਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਧੰਨੇ ਦਾ, ਥੋੜ੍ਹਾ ਚਾਹਾਂਗਾ ਕਿ ਜਿਹੜਾ ਸਮਾਂ ਬਾਕੀ ਰਹਿ ਗਿਆ ਉਹਨੂੰ ਵੀ ਐਕਸਪਲੇਨ ਕਰ ਦਿਓ ਤਾਂ ਕਿ ਪੂਰਾ ਕਲੈਰੀਫਾਈ ਹੋ ਜਾਏ ਕਿ ਗੁਰੂ ਸਾਹਿਬ ਨੇ ਭਗਤ ਧੰਨੇ ਦਾ ਜਿਹੜਾ ਇਹ ਜ਼ਿਕਰ ਕੀਤਾ ਹੈ ਉਹ ਅਸਲ ਵਿੱਚ ਹੈ ਕੀ।
ਹਾਂਜੀ ਪਹਿਲੀ ਤਾਂ ਗੱਲ ਜੀ, ਜਿਨ੍ਹਾਂ ਨੇ ਇਸ ਸਾਖੀ ਨੂੰ ਹਵਾ ਦਿੱਤੀ, ਭਾਈ ਗੁਰਦਾਸ ਜੀ ਦੀ ਪੌੜੀ ਦੇ ਅਰਥ ਗਲਤ ਕਰਕੇ ਦਿੱਤੀ, ਗਲਤ ਅਰਥ ਕਰਕੇ ਉਹਨਾਂ ਨੇ ਹਵਾ ਦਿੱਤੀ।
ਹੂੰ ਹੂੰ ਜੀ। ਹੂੰ ਹੂੰ
ਮੈਂ ਸਮਝਦਾ ਸਭ ਤੋਂ ਵੱਧ ਜ਼ਿੰਮੇਵਾਰ ਉਹ ਲੋਕ ਨੇ ਸਿੱਖਾਂ 'ਚ ਮੂਰਤੀ ਪੂਜਾ ਵਾੜਨ ਵਾਸਤੇ, ਅੱਜ ਜੇ ਗੁਰੂ ਨਾਨਕ ਸਾਹਿਬ ਦੀਆਂ ਮੂਰਤੀਆਂ ਨੂੰ ਸਿੱਖ ਪੰਥ ਦਾ ਬਹੁਤਾ ਹਿੱਸਾ ਐਕਸੈਪਟ ਕਰਦਾ ਜਾ ਰਿਹਾ, ਤਾਂ ਸਭ ਤੋਂ ਵੱਡੀ ਜ਼ਿੰਮੇਵਾਰੀ ਉਹਨਾਂ ਲੋਕਾਂ ਦੇ ਸਿਰ ਆਉਂਦੀ, ਉਹ ਜਵਾਬ ਦੇਣ ਇਸ ਗੱਲ ਦਾ ਵੀ ਇਹ ਠੀਕ ਆ ਕਿ ਗਲਤ ਆ।
ਹੂੰ ਜੀ। ਹੂੰ ਹੂੰ ਹੂੰ
ਜੇ ਉਹ ਕਹਿੰਦੇ ਆ ਠੀਕ ਆ, ਫਿਰ ਆ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਮੈਂ ਉਹਨਾਂ ਦੇ ਸਾਹਮਣੇ ਰੱਖੂੰਗਾ, ਉਹ ਇਹਨਾਂ ਦਾ ਹੱਲ ਕੱਢਣ ਵੀ ਇਹਦਾ ਕੀ ਅਰਥ ਬਣਦਾ।
ਜੀ।
ਜੇ ਉਹ ਕਹਿੰਦੇ ਵੀ ਗਲਤ ਆ, ਫਿਰ ਉਹ ਇਹ ਦੱਸਣ ਵੀ ਅੱਜ ਤੱਕ ਇਹ ਸਾਖੀਆਂ ਉਹਨਾਂ ਨੇ ਜੋ ਪ੍ਰਚਾਰੀਆਂ ਨੇ, ਕਿਉਂ ਪ੍ਰਚਾਰੀਆਂ ਤੇ ਉਹਨਾਂ ਦਾ ਕੀ ਮਕਸਦ ਸੀਗਾ ਇਹਦੇ ਪਿੱਛੇ।
ਕਿਉਂ ਕੀਤੀਆਂ? ਹੂੰ ਹੂੰ ਠੀਕ
ਜਾਂ ਉਹ ਆਪਣੀ ਅਗਿਆਨਤਾ ਦੀ ਮੁਆਫੀ ਮੰਗਣ ਤੇ ਜਾਂ ਉਹ ਆਪਣੀ ਚਲਾਕੀ ਦੀ ਮਾਫੀ ਮੰਗਣ।
ਠੀਕ।
ਪਰ ਜਿੱਥੋਂ ਤੱਕ ਭਗਤ ਧੰਨਾ ਜੀ ਦੀ ਗੱਲ ਆ, ਭਾਈ ਗੁਰਦਾਸ ਜੀ ਨੇ ਇੱਕ ਪ੍ਰਚਲਿਤ ਉਦਾਹਰਣ ਦੇ ਕੇ ਜਿਹੜੀ ਇੱਕ ਪੌੜੀ ਲਿਖੀ, ਉਹਦੇ ਅਰਥ ਗਲਤ ਕਰਕੇ, ਕਾਵ ਭਾਵ ਨੂੰ ਨਾ ਸਮਝ ਕੇ ਉਹ ਉਸ ਚੀਜ਼ ਦੀ ਸਾਖੀ ਬਣਾ ਕੇ ਜਿਵੇਂ ਭਗਤਮਾਲ 'ਚ ਲਿਖੀ ਗਈ ਸੀ, ਇਹ ਸਾਰਾ ਕੁਝ ਸਾਡੇ ਸਾਹਮਣੇ ਲਿਆਂਦਾ ਗਿਆ।
ਹੂੰ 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 ਜੀ। ਹੂੰ ਹੂੰ
ਹੁਣ ਜਿਹੜਾ ਭਗਤ ਧੰਨਾ ਜੀ ਦੀ ਆਪਣੀ ਬਾਣੀ ਆ, ਉਹ ਕੀ ਕਹਿ ਰਹੀ ਆ?
ਹੂੰ ਹੂੰ
ਉਹ ਤਾਂ ਕਹਿ ਰਹੀ ਆ, ਧੰਨੈ ਧਨ ਪਾਇਆ ਧਰਨੀ ਧਰ ਮਿਲ ਜਨ ਸੰਤ ਸਮਾਨਿਆ।
ਠੀਕ।
ਹੁਣ ਗੁਰੂ ਅਰਜਨ ਸਾਹਿਬ ਗਵਾਹੀ ਦਿੰਦੇ ਆ, ਜਿਨ੍ਹਾਂ ਨੇ ਬਾਣੀ ਸਾਰੀ ਪੋਥੀ ਸਾਹਿਬ ਦੇ ਰੂਪ ਵਿੱਚ ਸੰਪਾਦਨ ਕਰਵਾਈ, ਭਾਈ ਗੁਰਦਾਸ ਜੀ ਨੂੰ ਲਿਖਾਰੀ ਲਾ ਕੇ, ਉਹ ਖੁਦ ਲਿਖਦੇ ਨੇ, ਇਹ ਬਿਧ ਸੁਣ ਕੈ ਜਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈ।
ਹੂੰ ਹੂੰ ਇਕੱਤਰ ਕੀਤੀ। ਹੂੰ ਹੂੰ ਜੀ। ਠੀਕ।
ਹੁਣ ਉਹ ਪ੍ਰਤੱਖ ਸ਼ਬਦ ਤੋਂ ਅਸੀਂ ਭੁਲੇਖਾ ਖਾ ਲਿਆ ਹੋਰੇ ਪੱਥਰ ਚੋਂ, ਪਰ ਉਸ ਉੱਥੇ ਗੁਰੂ ਅਰਜਨ ਸਾਹਿਬ ਜੀ ਕਹਿ ਰਹੇ ਨੇ ਵੀ ਉੱਪਰਲੇ ਭਗਤਾਂ ਦੀ, ਉੱਪਰ ਭਗਤਾਂ ਦੀ ਕਿਹੜੀ, ਗੋਬਿੰਦ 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 ਸੰਗ ਨਾਮਦੇਉ ਮਨ ਲੈਣਾ, ਆਠ ਦਾਮ ਕੋ ਸ਼ੀਪਰੋ ਹੋਇਓ ਲਾਖੀਣਾ, ਬੁਨਣਾ ਤਨਣਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋ ਲਾਹਰਾ ਭਇਓ ਗੁਨੀ ਗਹੀਰਾ, ਰਵਿਦਾਸ ਢੁਵੰਤਾ ਢੋਰ ਨੀ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ।
ਜੀ। ਹੂੰ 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 ਕਿਆ ਕਿਆ। ਹੂੰ ਹੂੰ
ਇਹ ਬਿਧ ਸੁਣ ਕੇ ਜੱਟ ਨੂੰ, ਇਹ ਬਿਧ ਦਾ ਅਰਥ ਹੀ ਨਹੀਂ ਕਰਦੇ, ਪ੍ਰਤੱਖ ਦਾ ਅਰਥ ਕਰ ਦਿੰਦੇ ਨੇ।
ਟਾਟਰੋ। ਹੂੰ ਹੂੰ ਠੀਕ
ਤਾਂ ਉਹ ਇਹ ਬਿਧ ਕਿਹੜੀ ਆ, ਇਹ ਉੱਪਰ ਦੱਸਿਆ ਹੋਇਆ, ਸਾਰੇ ਸ਼ਬਦ ਨੂੰ ਕੰਟੀਨਿਊ ਪੜ੍ਹਦਿਆਂ ਸਮਝ ਆਉਂਦੀ ਆ।
ਠੀਕ।
ਤਾਂ ਅੱਧੀ ਗੱਲ ਨੂੰ ਵਿੱਚੋਂ ਲੈ ਕੇ ਆਪਣੀ ਮਨਮਰਜ਼ੀ ਨਾਲ ਕਹਾਣੀਆਂ ਟਾਈਮ ਪੂਰਾ ਕਰ ਲਈ ਵੀ ਸਾਡੇ ਕੋਲ ਇੱਕ ਘੰਟਾ ਟਾਈਮ ਆ, ਅਸੀਂ ਕਿਸੇ ਤਰ੍ਹਾਂ ਲੋਕਾਂ ਨੂੰ ਜਜ਼ਬਾਤੀ ਕਰਕੇ ਪੈਸੇ ਕਢਾਉਣੇ ਨੇ ਜਾਂ ਅਸੀਂ ਆਪਣਾ ਟਾਈਮ ਪੂਰਾ ਕਰਨਾ, ਸਾਨੂੰ ਇਹ ਚਿੰਤਾ ਹੁੰਦੀ ਆ।
ਜੀ।
ਉਸ ਚੱਕਰ ਦੇ ਵਿੱਚ ਹੀ ਸਾਰਾ ਕੁਝ ਰੁਲਦਾ ਜਾ ਰਿਹਾ।
ਬਿਲਕੁਲ,
ਤੋ ਇਹ ਬੇਇਨਸਾਫੀ ਜਿਹੜੀ ਉਹਨਾਂ ਦੀ ਬਾਣੀ ਨਾਲ ਅਸੀਂ ਕਰਦੇ ਹਾਂ ਐਕਸਪਲੇਨ ਕਰਨ ਵਾਲੇ, ਸ਼ਾਇਦ ਹੀ ਕੋਈ ਕਰਦਾ ਹੋਵੇ, ਕਿਉਂਕਿ ਅਸੀਂ ਉਹਨਾਂ ਦੀ ਭਾਵਨਾ ਨੂੰ ਹੀ ਗਲਤ ਰੰਗਤ ਦੇ ਦਿੰਦੇ ਹਾਂ।
ਐਬਸੋਲੂਟਲੀ ਜੀ। ਆਸ ਕਰਦੇ ਹਾਂ ਕਿ ਜਿਹੜੀ ਗੱਲ ਕੀਤੀ ਇਸ ਤੋਂ ਜ਼ਰੂਰ ਸਿੱਖ ਜਾਗਰਤ ਹੋਣਗੇ, ਕਿਉਂਕਿ ਬਹੁਤ ਜ਼ਰੂਰੀ ਹੈ ਕਿ ਅੱਜ ਇੱਕ ਵੱਖਰੇ ਕਿਸਮ ਦਾ ਇੱਕ ਟਾਕਰਾ ਜੋ ਹੈ ਕਰਨਾ ਪੈ ਰਿਹਾ ਹੈ, ਅਤੇ ਜੇਕਰ ਇਹੀ ਚੀਜ਼ ਜ਼ਿਆਦਾ ਪ੍ਰਚਲਿਤ ਹੋ ਗਈ ਤੇ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਕਿਸ ਪਾਸੇ ਨੂੰ ਜਾਏਗੀ, ਇਹ ਅਸੀਂ ਆਪ ਹੀ ਅੰਦਾਜ਼ਾ ਲਾ ਸਕਦੇ।
ਹਾਂਜੀ,
ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਇਸ ਪ੍ਰੋਗਰਾਮ ਦੀ ਸਮਾਪਤੀ। ਫੀਡਬੈਕ ਲਈ ਛੇ ਜ਼ੀਰੋ ਚਾਰ ਛੇ ਜ਼ੀਰੋ ਤਿੰਨ ਪੰਜ ਸੱਤ ਪੰਜ ਪੰਜ ਜਾਂ ਫਿਰ ਈਮੇਲ ਰਾਹੀਂ ਸੰਪਰਕ ਕਰ ਸਕਦੇ ਹੋ Harpreet Singh show at Gmail dot com. ਇਹ ਸਾਰੇ ਪ੍ਰੋਗਰਾਮਸ ਤੁਸੀਂ YouTube dot com slash Harpreet Singh show ਤੇ ਵੀ ਜਾ ਕੇ ਦੇਖ ਸਕਦੇ ਹੋ। ਉਸ ਦੇ ਨਾਲ ਹੀ ਫੇਸਬੁੱਕ ਤੇ ਟਵਿੱਟਰ ਤੇ ਵੀ ਸਾਨੂੰ ਫੋਲੋ ਕਰ ਸਕਦੇ ਹੋ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਧੰਨਵਾਦੀ ਅਸੀਂ ਆਪਣੇ ਸਪਾਂਸਰਸ ਤੇ ਐਡਵਰਟਾਈਜ਼ਰਸ ਦੇ, ਜਿਨ੍ਹਾਂ ਦੀ ਬਦੌਲਤ ਇਹ ਪ੍ਰੋਗਰਾਮਸ ਤੁਹਾਡੇ ਤੱਕ ਪਹੁੰਚਦੇ ਨੇ। ਮੁੱਖ ਮਕਸਦ ਹੁੰਦਾ ਹੈ ਕਿ ਤੁਹਾਡੇ ਨਾਲ ਉਹ ਵਿਚਾਰ ਲੈ ਕੇ ਆਈਏ ਜਿਹੜੇ ਕਿ ਸਾਡੇ ਰੋਜ਼ਮਰਾ ਜ਼ਿੰਦਗੀ ਨਾਲ ਜੁੜੇ ਹੋਏ ਨੇ। ਤੇ ਕਥਾ ਕਹਾਣੀਆਂ ਤੇ ਅਸੀਂ ਬਹੁਤ ਸੁਣ ਲਈਆਂ, ਲੇਕਿਨ ਸਮਾਂ ਹੈ ਕਿ ਸਪਸ਼ਟ ਤੌਰ ਤੇ ਉੱਤੇ ਸਾਨੂੰ ਪਤਾ ਚੱਲੇ ਕਿ ਗੁਰੂ ਗ੍ਰੰਥ ਸਾਹਿਬ, ਜਿਹਨੂੰ ਕਿ ਅਸੀਂ ਆਪਣਾ ਗੁਰੂ ਮੰਨਦੇ ਹਾਂ, ਸਾਨੂੰ ਕੀ ਉਪਦੇਸ਼ ਕਰ ਰਹੇ ਨੇ। ਇਸ ਵਾਸਤੇ ਤੁਹਾਡੇ ਤੋਂ ਸਹਿਯੋਗ ਦੀ ਵੀ ਮੰਗ ਕਰਦੇ ਹਾਂ। ਇਸ ਪ੍ਰੋਗਰਾਮ ਨੂੰ ਕੰਟੀਨਿਊ ਕਰਨ ਵਾਸਤੇ ਜ਼ਰੂਰ ਸਾਡਾ ਸਾਥ ਦਿਆ ਕਰੋ। ਲੈਣਾ ਆਗਿਆ, ਫਿਰ ਮੁਲਾਕਾਤ ਕਰਾਂਗੇ, ਤਦ ਤੱਕ ਗੁੱਡ ਬਾਏ।